ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਅਸੀਂ ਇੱਕ ਸੌ ਇਕੱਤੀ ਨੰਬਰ ਟੈਸਟ ਸ਼ੁਰੂ ਕੀਤਾ ਹੋਇਆ, ਭਾਗ ਛੇ ਬਟਾ ਦਸ। ਇੱਕੀ ਤੋਂ ਲੈ ਕੇ ਚੌਵੀ ਤੱਕ ਸਵਾਲ ਆਉਂਦੇ ਆ ਬੇਟਾ ਉਹਦੇ ਵਿੱਚ, ਪੱਕੇ ਪੇਪਰ ਦੇ ਵਿੱਚ, ਤੇ ਅਸੀਂ ਚਾਲੀ ਸਵਾਲ ਕਰ ਚੁੱਕੇ, ਹੁਣ ਅਸੀਂ ਇਕਤਾਲੀ ਨੰਬਰ ਸਵਾਲ ਦੇ ਉੱਤੇ ਆ। ਖੱਬੇ ਪਾਸੇ ਪ੍ਰਸ਼ਨ ਉੱਤਰ ਹੈ, ਸੱਜੇ ਪਾਸੇ ਉੱਤਰ ਜਿਹੜਾ ਹੈ ਪ੍ਰਸ਼ਨ ਚਿੱਤਰ ਹੈ, ਸੱਜੇ ਪਾਸੇ ਉੱਤਰ ਚਿੱਤਰ ਹੈ। ਤਾਂ ਜਿਹੜਾ ਕਿ ਮੈਥੇਮੈਟੀਕਲ ਆਕ੍ਰਿਤੀ ਵਰਗ, ਆਇਤ, ਚੱਕਰ ਜਾਂ ਤਿਕੋਣ ਨੂੰ ਪੂਰਾ ਕਰਨਾ ਆਪਾਂ। ਤਾਂ ਬੇਟਾ ਇਹ ਵਰਗਾਕਾਰ ਆਕ੍ਰਿਤੀ ਚੱਲਦੀ ਪਈ ਹੈ। ਤਾਂ ਦੇਖੋ ਇੱਥੋਂ ਕਿਹੜਾ ਕੱਟ ਪੀਸ ਚੱਕ ਕੇ ਅਸੀਂ ਇੱਥੇ ਲਾਈਏ ਵੀ ਇਹ ਵਰਗ ਪੂਰਾ ਹੋ ਜਾਵੇ। ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ ਇਹ ਆਕ੍ਰਿਤੀ ਨੂੰ, ਤਾਂ ਬੇਟਾ ਜਦੋਂ ਇਹਨੂੰ ਇੱਥੇ ਲਾਵਾਂਗੇ ਅਸੀਂ ਤਾਂ ਆ ਆ ਗੋਲਾਈ ਵੀ, ਆ ਅੰਦਰਲੀ ਗੋਲਾਈ ਵੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦਾ ਪਿਆ ਇਹ ਹੈ ਜਿਹੜਾ, ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਿਆਲੀ। ਸਵਾਲ ਨੰਬਰ ਬਿਆਲੀ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ ਬੇਟਾ। ਤਾਂ ਬੇਟਾ ਸਵਾਲ ਨੰਬਰ ਬਿਆਲੀ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਇੱਥੋਂ ਲਾਈਨ ਇੱਥੇ ਖਿੱਚ ਕੇ ਜਦੋਂ ਤੁਸੀਂ ਇੱਥੇ ਮਿਲਾ ਲਓਗੇ, ਫਿਰ ਬੇਟਾ ਆਬਜ਼ਰਵ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਆ ਇਹ ਆਕ੍ਰਿਤੀ ਹੈ ਜਿਹੜੀ, ਧਿਆਨ ਨਾਲ ਦੇਖੋ ਸਾਰੀਆਂ ਨੋਬਾਂ ਇਹਦੇ ਵਿੱਚ ਫਿਕਸ ਹੁੰਦੀਆਂ ਪਈਆਂ ਆ। ਇਸ ਕਰਕੇ ਏ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦੇਵਾਂਗੇ। ਦੂਜੀਆਂ ਬੇਟਾ ਤੁਸੀਂ ਧਿਆਨ ਦਿਓਗੇ ਤਾਂ ਇਹ ਬਿਲਕੁਲ ਫਿਕਸ ਨਹੀਂ ਹੁੰਦੀਆਂ, ਆਹ ਕੱਟਾਂ ਦੇ ਵਿੱਚ ਪੂਰੇ ਨਹੀਂ ਆਉਣਗੇ ਕੱਟ, ਠੀਕ ਹੈ ਬੇਟਾ। ਤਾਂ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਰਤਾਲੀ। ਸਵਾਲ ਨੰਬਰ ਤਰਤਾਲੀ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਇੱਥੋਂ ਆਹ ਲਾਈਨ ਇੱਥੇ ਖਿੱਚ ਕੇ ਇਹਨੂੰ ਨਾਲ ਜੋੜ ਕੇ ਦੇਖੋ ਵੀ ਕਿੱਥੇ ਇਹ ਵਰਗ ਜਿਹੜਾ ਕੰਪਲੀਟ ਹੁੰਦਾ ਪਿਆ ਹੈ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਸਵਾਲ ਨੰਬਰ ਤਰਤਾਲੀ ਦੇ ਵਿੱਚ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਦੇਖੋ ਬੇਟਾ, ਇਹ ਸਾਰੀਆਂ ਕੰਡੀਸ਼ਨਾਂ ਨੂੰ ਆਹ ਨੋਬ ਵੀ ਉਸੇ ਤਰ੍ਹਾਂ ਹੀ ਹੈਗੀ ਹੈ, ਤਾਂ ਆਹ ਵੀ ਪੁਆਇੰਟ ਉਸੇ ਤਰ੍ਹਾਂ ਹੈਗਾ ਫੁੱਲਫਿਲ, ਆਹ ਵੀ ਪੁਆਇੰਟ ਨੂੰ ਇਦਾਂ ਹੀ ਕਵਰ ਕਰਦਾ ਪਿਆ। ਸੀ ਵਨ ਆਕ੍ਰਿਤੀ ਨੂੰ ਜਦੋਂ ਇੱਥੇ ਫਿੱਟ ਕਰਾਂਗੇ ਤਾਂ ਇਹ ਇਸ ਆਕ੍ਰਿਤੀ ਦੇ ਵਿੱਚ ਪੂਰੇ ਪੂਰੀ ਫਿੱਟ ਹੋ ਕੇ ਇਹਨੂੰ ਵਰਗਾਕਾਰ ਬਣਾ ਦਊਗੀ। ਤਾਂ ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚੁਤਾਲੀ। ਸਵਾਲ ਨੰਬਰ ਚੁਤਾਲੀ ਦੇ ਵਿੱਚ ਧਿਆਨ ਨਾਲ ਆਬਜ਼ਰਵ ਕਰੋ ਬੇਟਾ, ਇੱਥੋਂ ਰੇਖਾ ਤੁਸੀਂ ਇੰਜ ਖਿੱਚ ਕੇ ਇਹ ਵਰਗ ਜੋੜ ਵੀ ਸਕਦੇ ਆ। ਤਾਂ ਫਿਰ ਬੇਟਾ ਤੁਸੀਂ ਦੇਖਣਾ ਵੀ ਕਿਹੜਾ ਜਿਹੜਾ ਪੁਆਇੰਟ ਹੈ ਇਹਨੂੰ ਪੂਰਾ ਪੂਰਾ ਫਿਕਸ ਕਰਦਾ। ਬੇਟਾ ਪਹਿਲੀ ਨਜ਼ਰੇ ਹੀ ਸਾਨੂੰ ਪਤਾ ਲੱਗ ਜਾਂਦਾ ਵੀ ਆਹੀ ਜਿਹੜਾ ਹੈਗਾ ਏ ਵਨ ਹੀ ਇੱਥੇ ਪੂਰੀ ਤਰ੍ਹਾਂ ਨਾਲ ਫਿੱਟ ਹੁੰਦਾ ਪਿਆ ਹੈ, ਠੀਕ ਹੈ ਬੇਟਾ, ਹੋਰ ਕੋਈ ਵੀ ਆਕਾਰ ਫਿੱਟ ਨਹੀਂ ਹੁੰਦਾ ਪਿਆ। ਇਸ ਕਰਕੇ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਤਾਲੀ। ਸਵਾਲ ਨੰਬਰ ਪੰਤਾਲੀ ਨੂੰ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਾਂਗੇ ਜਦੋਂ, ਤਾਂ ਇੱਥੇ ਦੇਖੋ ਬੇਟਾ, ਆ ਇਸ ਇੱਥੇ ਤੁਸੀਂ ਇੱਥੇ ਰੇਖਾ ਬਣਾ ਕੇ ਪੂਰਾ ਵਰਗ ਪੂਰਾ ਕਰੋਗੇ ਤਾਂ ਚਿੱਤਰ ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਊਗਾ ਵੀ ਕਿਹੜਾ ਚਿੱਤਰ ਹੈ ਜਿਹੜਾ ਫੁੱਲਫਿਲ ਕਰੂਗਾ ਕੰਡੀਸ਼ਨ ਨੂੰ, ਠੀਕ ਹੈ ਬੇਟਾ। ਤਾਂ ਬੇਟਾ ਏ ਵਨ ਆਕ੍ਰਿਤੀ ਧਿਆਨ ਨਾਲ ਦੇਖੋ, ਇੱਥੇ ਤੁਸੀਂ ਲਾਈਨ ਲਗਾ ਕੇ ਜਦੋਂ ਏ ਵਨ ਆਕ੍ਰਿਤੀ ਨੂੰ ਦੇਖੋਗੇ ਤਾਂ ਏ ਵਨ ਆਕ੍ਰਿਤੀ ਦੇ ਨਾਲ ਵੀ ਜਿਹੜਾ ਹੈਗਾ ਇਹਦੇ ਨਾਲ ਕੱਟ ਤੇ ਗੁਲਾਈਆਂ ਜਿਹੜੀਆਂ ਹੈਗੀਆਂ ਉਹ ਚੈੱਕ ਕਰ ਲਓ। ਹਾਂ, ਆ ਇੰਝ ਹੈ ਤੇ ਆਹ ਚੀਜ਼ ਇੰਝ ਹੈ, ਪੂਰਾ ਪੂਰਾ ਫਿੱਟ ਆਉਂਦਾ ਪਿਆ। ਏ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛਿਆਲੀ। ਸਵਾਲ ਨੰਬਰ ਛਿਆਲੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਤਾਂ ਬੇਟਾ ਇੱਥੋਂ ਵਰਗ ਪੂਰਾ ਕਰ ਦੇਣਾ, ਫਿਰ ਅਸੀਂ ਦੇਖਣਾ ਹੈ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇਹਦੇ ਵਿੱਚ ਪੂਰਾ ਪੂਰਾ ਫਿੱਟ ਹੁੰਦੀ ਪਈ ਆ। ਸਵਾਲ ਨੰਬਰ ਛਿਆਲੀ ਦੇ ਵਿੱਚ ਇੱਥੇ ਵੀ ਬੇਟਾ ਆ ਜਦੋਂ ਏ ਆਕ੍ਰਿਤੀ ਨੂੰ ਇੱਥੇ ਲਾਵਾਂਗੇ ਅਸੀਂ ਤਾਂ ਇਹ ਇਹਦੇ ਵਿੱਚ ਪੂਰੀ ਤਰ੍ਹਾਂ ਨਾਲ ਫਿੱਟ ਹੋ ਕੇ ਇਹਨੂੰ ਇੱਕ ਵਰਗ ਦੀ ਸ਼ੇਪ ਆ ਜਿਹੜੀ ਉਹ ਦੇ ਦਊਗੀ। ਇਸ ਕਰਕੇ ਏ ਵਨ ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੰਤਾਲੀ। ਸਵਾਲ ਨੰਬਰ ਸੰਤਾਲੀ ਨੂੰ ਧਿਆਨ ਦੇ ਨਾਲ, ਇਹਦੇ ਵਿੱਚ ਬੇਟਾ ਇਹ ਧਿਆਨ ਰੱਖਣਾ, ਇਹ ਆਇਤ ਵੀ ਹੋ ਸਕਦਾ, ਵਰਗ ਵੀ ਹੋ ਸਕਦਾ ਹੈ, ਠੀਕ ਹੈ ਬੇਟਾ। ਤਾਂ ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਦੇਖ ਲੈਣਾ ਹੈ, ਤੁਹਾਨੂੰ ਜਿਹੜੀ ਆਕ੍ਰਿਤੀਆਂ ਦੀ ਪਛਾਣ ਹੋਣੀ ਚਾਹੀਦੀ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੰਤਾਲੀ। ਸਵਾਲ ਨੰਬਰ ਸੰਤਾਲੀ ਦੇ ਵਿੱਚ ਵੀ ਬੇਟਾ ਅਸੀਂ ਉਸੇ ਤਰ੍ਹਾਂ ਹੀ ਨੋਬਾਂ ਤੇ ਗੁਲਾਈਆਂ ਦੇਖਾਂਗੇ, ਇੱਥੇ ਲਾਈਨਾਂ ਲਾ ਕੇ ਵਰਗ ਬਣਾ ਕੇ ਦੇਖ ਲਵਾਂਗੇ ਕਿਹੜਾ ਜਿਹੜਾ ਇਹਨੂੰ ਪੂਰੀ ਤਰ੍ਹਾਂ ਨਾਲ ਫਿੱਟ ਕਰਦਾ ਪਿਆ। ਤਾਂ ਸੀ ਨੂੰ ਜਦੋਂ ਬੇਟਾ ਅਸੀਂ ਆਬਜ਼ਰਵ ਕਰਦੇ ਹਾਂ, ਸੀ ਆਕ੍ਰਿਤੀ ਇੱਥੇ ਪੂਰੀ ਪੂਰੀ ਫਿੱਟ ਹੋ ਜਾਊਗੀ। ਆਹ ਨੋਬ ਆ, ਆਹ ਗੁਲਾਈ ਹੈਗੀ ਆ, ਠੀਕ ਹੈ, ਤੇ ਆਹ ਸਿੱਧੀਆਂ ਲਾਈਨਾਂ ਹੈਗੀਆਂ, ਇਹਨੂੰ ਵਰਗਾਕਾਰ ਸ਼ੇਪ ਦੇ ਦੂ। ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੜਤਾਲੀ। ਸਵਾਲ ਨੰਬਰ ਅੜਤਾਲੀ ਦੇ ਵਿੱਚ ਬੇਟਾ ਧਿਆਨ ਦੇ ਨਾਲ ਦੇਖੋ ਤੁਸੀਂ, ਆ ਬੇਟਾ ਇੱਥੋਂ ਲਾਈਨ ਲਗਾ ਕੇ ਜਦੋਂ ਵਰਗ ਪੂਰਾ ਕਰੋਗੇ ਤਾਂ ਫਿਰ ਸਾਨੂੰ ਬੇਟਾ ਇਹਦੀ ਐਗਜ਼ੈਕਟ ਫਿਗਰ ਹੈ ਜਿਹੜੀ ਉਹ ਪਤਾ ਲੱਗ ਜਾਊਗੀ। ਇਹਦਾ ਬੇਟਾ ਸਾਫ਼ ਹੀ ਸਪਸ਼ਟ ਹੀ ਸਾਨੂੰ ਦਿਖੀ ਜਾਂਦਾ, ਇੱਕ, ਦੋ ਤੇ ਤਿੰਨ ਪੁਆਇੰਟ ਆ। ਆ ਇੱਥੇ ਦੇਖੋ, ਇੱਕ, ਦੋ ਤੇ ਤਿੰਨ ਪੁਆਇੰਟ ਬਣਦੇ ਪਏ ਆ, ਹੋਰ ਤਾਂ ਕੋਈ ਸ਼ੇਪ ਬਣਦੀ ਨਹੀਂ। ਇੱਥੇ ਦੋ ਆ, ਸ਼ੇਪਾਂ ਡਿਫਰੈਂਟ ਹੈਗੀਆਂ, ਤਾਂ ਕੇਵਲ ਅਤੇ ਕੇਵਲ ਬੀ ਵਨ ਆਲਟਰਨੇਟਿਵ ਸਾਡੇ ਕੋਲੇ ਬਚਦਾ ਆ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਣੰਜਾ। ਸਵਾਲ ਨੰਬਰ ਉਣੰਜਾ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਤਾਂ ਇੱਥੇ ਬੇਟਾ ਆਹ ਦੇਖੋ, ਇੱਥੇ ਕਿਹੜਾ ਪੁਆਇੰਟ ਹੈ ਜਿਹੜਾ ਪੂਰੀ ਤਰ੍ਹਾਂ ਨਾਲ ਫਿਕਸ ਹੋਊਗਾ? ਬੇਟਾ, ਹੋਰ ਕੋਈ ਵੀ ਪੁਆਇੰਟ ਸਾਡੀ ਨਿਗਾਹ ਨਹੀਂ ਚੜ੍ਹਦਾ, ਸਿੱਧੀ ਸਾਡੀ ਨਿਗਾਹ B ਤੇ ਜਾਂਦੀ ਹੈ। ਆਹ ਆਕ੍ਰਿਤੀ ਜਿਹੜੀ ਇਹਨੂੰ ਪੂਰਾ ਪੂਰਾ ਫਿੱਟ ਕਰਦੀ ਪਈ ਹੈ, ਇਸ ਕਰਕੇ B one ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜਾਹ। ਸਵਾਲ ਨੰਬਰ ਪੰਜਾਹ ਨੂੰ ਵੀ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰੋ। ਤੁਸੀਂ ਜਦੋਂ ਆਬਜ਼ਰਵ ਕਰਦੇ ਆ ਤਾਂ ਆਪ ਦੇਖੋ ਬੇਟਾ, ਆਹ ਨੋਬਾਂ ਵਗੈਰਾ ਕਿੱਥੇ ਜਿਹੜੀਆਂ ਕੰਪਲੀਟ ਹੁੰਦੀਆਂ। ਆਹ ਵੀ ਬੇਟਾ ਜਿਹੜੇ A one ਆਕ੍ਰਿਤੀ ਹੈ, ਇਹੀ ਜਿਹੜੀ ਇੱਥੇ ਫਿਕਸ ਹੁੰਦੀ ਪਈ ਹੈ ਪੂਰੀ ਤਰ੍ਹਾਂ ਦੇ ਨਾਲ, ਇਹਨੂੰ ਵਰਗਾਕਾਰ ਸ਼ੇਪ ਦੇ ਦੂਗੀ ਇਹ ਆਕ੍ਰਿਤੀ। ਇਸ ਕਰਕੇ A one ਨੂੰ ਅਸੀਂ as a right answer tick ਕਰ ਦੇਵਾਂਗੇ। ਜੇਕਰ ਬੇਟਾ ਤੁਹਾਨੂੰ ਭੁਲੇਖਾ ਲੱਗਦਾ ਤਾਂ ਤੁਸੀਂ ਗੂਗਲ ਫਾਰਮ ਦੇ ਉੱਤੇ ਇਹਨੂੰ ਐਨਲਾਰਜ ਕਰ ਸਕਦੇ ਆ, ਠੀਕ ਹੈ? ਐਨਲਾਰਜ ਕਰਕੇ ਤੁਸੀਂ ਆਪਣਾ ਸ਼ੰਕਾ ਜਿਹੜਾ ਹੈਗਾ ਉਹ ਕਲੀਅਰ ਕਰ ਸਕਦੇ ਆ। ਸੋ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ ਪੰਜਾਹ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।